ਮਰਹੂਮ ਪੰਜਾਬੀ ਗਾਇਕ Rajveer Jawanda ਦੀ, ਜਿਨ੍ਹਾਂ ਦੀ ਮੌਤ ਮਾਮਲੇ ਦੇ ਵਿੱਚ ਹਿਮਾਚਲ ਪ੍ਰਦੇਸ਼ ਹਾਈ ਕੋਰਟ ਨੇ ਸੂਬਾ ਸਰਕਾਰ ਨੂੰ ਨੋਟਿਸ ਜਾਰੀ ਕੀਤਾ ਹੈ। ਮਨੁੱਖੀ ਅਧਿਕਾਰਾਂ ਦੇ ਵਕੀਲ ਨਵਕਿਰਨ ਸਿੰਘ ਦੇ ਵੱਲੋਂ ਪਟੀਸ਼ਨ ਪਾਈ ਗਈ ਹੈ। ਅਵਾਰਾ ਪਸ਼ੂਆਂ ਦੇ ਕਾਰਨ ਵਾਪਰਦੇ ਹਾਦਸਿਆਂ ਸੰਬੰਧੀ ਇਹ ਪਟੀਸ਼ਨ ਪਾਈ ਗਈ। ਅਵਾਰਾ ਪਸ਼ੂਆਂ ਦੇ ਕਾਰਨ ਹਾਦਸੇ ਦੇ ਵਿੱਚ ਮਾਰੇ ਜਾਂਦੇ ਲੋਕਾਂ ਦੇ ਪਰਿਵਾਰਾਂ ਨੂੰ ਢੁਕਵਾਂ ਮੁਆਵਜ਼ਾ ਦੇਣ ਦੀ ਮੰਗ ਕੀਤੀ ਹੈ। ਅਵਾਰਾ ਪਸ਼ੂਆਂ ਦੀ ਸੰਭਾਲ ਦੇ ਲਈ ਵਸੂਲੇ ਜਾਂਦੇ ਕਾਓ ਸੈਸ ਦੀ ਵਰਤੋਂ ਦੀ ਜਾਂਚ ਦੀ ਮੰਗ ਕੀਤੀ। ਸਰਕਾਰ ਨੂੰ ਕਾਓ ਸੈਸ ਦੇ ਰੂਪ ਦੇ ਵਿੱਚ ਇਕੱਠੇ ਹੁੰਦੇ ਨੇ ਸਾਲਾਨਾ ਕਰੀਬ 1 ਕਰੋੜ ਰੁਪਏ। ਤਾਂ ਅਜਿਹੇ ਦੇ ਵਿੱਚ ਇਹ ਸਵਾਲ ਹੈ ਕਿ ਆਖਰ ਕਾਓ ਸੈਸ ਵਸੂਲਣ ਵਾਲੀਆਂ ਸਰਕਾਰਾਂ ਇਹਨਾਂ ਨੂੰ ਕਿੱਥੇ ਲਗਾਉਂਦੀਆਂ ਨੇ? ਸਰਕਾਰ ਨੂੰ ਕਾਓ ਸੈਸ ਦੇ ਰੂਪ ਦੇ ਵਿੱਚ ਇਕੱਠੇ ਹੁੰਦੇ ਨੇ ਸਾਲਾਨਾ ਕਰੀਬ 1 ਕਰੋੜ ਰੁਪਏ। ਹਾਈ ਕੋਰਟ ਨੇ ਪਟੀਸ਼ਨ ਤੇ ਸੁਣਵਾਈ ਕਰਦਿਆਂ ਕਾਓ ਸੈਸ ਦੀ ਵਰਤੋਂ ਦਾ ਸਰਕਾਰ ਤੋਂ ਹਿਸਾਬ ਮੰਗਿਆ। ਤਾਂ ਸਰਕਾਰ ਦੇ ਕੋਲੋਂ ਹਿਸਾਬ ਮੰਗਿਆ ਗਿਆ ਕਿ ਇਸ ਦੀ ਵਰਤੋਂ ਕਿੱਥੇ ਹੋਈ। ਮਰਹੂਮ ਪੰਜਾਬੀ ਗਾਇਕ Rajveer Jawanda ਦੀ ਮੌਤ ਦਾ ਇਹ ਮਾਮਲਾ ਹੈ। ਤਾਂ ਇਸ ਖਬਰ ਦੇ ਉੱਤੇ ਵਧੇਰੇ ਜਾਣਕਾਰੀ ਦੇ ਨਾਲ ਮੇਰੇ ਸਹਿਯੋਗੀ ਪ੍ਰੀਤ ਜੁੜੇ ਨੇ। ਤਾਂ ਪ੍ਰੀਤ, Rajveer Jawanda ਜਿਨ੍ਹਾਂ ਦੇ ਨਾਲ ਹਾਦਸਾ ਵਾਪਰਿਆ, ਉਹ ਇਸ ਜਹਾਨ ਤੋਂ ਰੁਖਸਤ ਹੋ ਗਏ ਤੇ ਹੁਣ ਪੰਜਾਬ ਨਹੀਂ ਬਲਕਿ ਨਾਲ ਵਾਲੇ ਸੂਬਿਆਂ ਦੇ ਵਿੱਚ ਵੀ ਕਾਓ ਸੈਸ ਨੂੰ ਲੈ ਕੇ ਚਰਚਾਵਾਂ ਚੱਲ ਰਹੀਆਂ ਨੇ। ਅਦਾਲਤ ਤੱਕ ਇਹ ਮਾਮਲਾ ਪਹੁੰਚਿਆ, ਕੀ ਜਾਣਕਾਰੀ ਹੈ?
ਦੇਖੋ, ਇਸ ਪੂਰੇ ਮਾਮਲੇ ਨੂੰ ਲੈ ਕੇ ਲਾਇਰਸ ਫਾਰ ਹਿਊਮਨ ਰਾਈਟ ਜਿਹੜੀ ਸੰਸਥਾ ਹੈਗੀ ਆ, ਉਹਦੇ ਐਡਵੋਕੇਟ ਨਵਕਿਰਨ ਸਿੰਘ ਨੇ Himachal High Court 'ਚ ਪਟੀਸ਼ਨ ਪਾਈ ਹੈ, ਕਿਉਂਕਿ ਜਿਹੜਾ ਹਾਦਸਾ ਹੋਇਆ ਸੀ ਨਾਲਾਗੜ੍ਹ ਸ਼ਿਮਲਾ ਰੋਡ ਤੇ, ਜਿਸ ਤਰੀਕੇ ਨਾਲ Rajveer Jawanda ਦੀ ਹਾਦਸਾ ਹੋਇਆ ਸੀ ਔਰ ਉੱਥੇ ਅਵਾਰਾ ਪਸ਼ੂਆਂ ਕਰਕੇ ਹੋਇਆ ਸੀ ਔਰ ਕਈ ਦਿਨ ਉੱਥੇ ਹੈਲਥ ਕੰਡੀਸ਼ਨ ਰਹੀ ਹੈ ਉਹਨਾਂ ਦੀ ਖਰਾਬ ਤੇ ਹਾਲਾਂਕਿ ਬਾਅਦ ਚ ਉਹਨਾਂ ਦੀ ਡੈਥ ਹੋ ਗਈ ਸੀ। ਇਸ ਪੂਰੇ ਮਾਮਲੇ ਨੂੰ ਲੈ ਕੇ ਉਹਨਾਂ ਨੇ ਹਾਈ ਕੋਰਟ 'ਚ ਪਟੀਸ਼ਨ ਪਾਈ ਹੈ। Himachal High Court 'ਚ ਪਟੀਸ਼ਨ ਪਾ ਕੇ ਉਹਨਾਂ ਨੇ ਕਿਹਾ ਕਿ ਜਿਹੜੀ ਹਿਮਾਚਲ ਸਰਕਾਰ ਹੈ ਉਹ ਕਾਊ ਸੈਸ ਵਸੂਲਦੀ ਹੈ, ਸ਼ਰਾਬ ਦੀ ਹਰੇਕ ਬੋਤਲ ਤੇ ਪਰ ਬੋਤਲ ਕਾਊ ਸੈਸ ਵਸੂਲਿਆ ਜਾਂਦਾ ਔਰ ਪਿਛਲੇ ਇੱਕ ਸਾਲ 'ਚ 100 ਕਰੋੜ ਦੇ ਕਰੀਬ ਕਾਊ ਸੈਸ ਵਸੂਲਿਆ ਗਿਆ, ਲੇਕਿਨ ਬਾਵਜੂਦ ਇਹਦੇ ਕਦੇ ਵੀ ਇਹਦੇ ਕੀ ਕਾਰਵਾਈ ਕੀਤੀ ਜਾ ਰਹੀ ਹੈ, ਕਾਊ ਸੈਸ ਦਾ ਜਿਹੜਾ ਮੁਆਵਜ਼ਾ ਉਹ ਕਿਵੇਂ ਦਿੱਤਾ ਜਾ ਰਿਹਾ, ਜਿਹੜੇ ਪੀੜਿਤ ਹੈਗੇ ਨੇ ਉਹਨਾਂ ਨਾਲ ਕਿਸ ਤਰੀਕੇ ਨਾਲ ਕਾਰਵਾਈ ਕੀਤੀ ਹੈ, ਜਿਹੜੇ ਸਟ੍ਰੇ ਅਵਾਰਾ ਪਸ਼ੂ ਹੈਗੇ ਨੇ ਜਿਨ੍ਹਾਂ ਦੀ ਰੋਕਥਾਮ ਵਾਸਤੇ ਸਾਰਾ ਕੁਝ ਕਰਨਾ ਸੀ ਉਹਦੇ ਤੇ ਕਦੇ ਕੋਈ ਕਾਰਵਾਈ ਨਹੀਂ ਕੀਤੀ ਗਈ। ਇਸ ਕਰਕੇ ਉਹਨਾਂ ਨੇ ਹਾਈ ਕੋਰਟ ਤੋਂ ਮੰਗ ਕੀਤੀ ਹੈ ਕਿ ਇਹ ਬੜਾ ਗੰਭੀਰ ਹਾਦਸਾ ਸੀ ਕਿ ਯੰਗ ਗਾਇਕ ਸੀਗਾ ਜਿਹਦੀ ਡੈਥ ਹੋਈ ਹੈ ਤੇ ਬੜਾ ਵੱਡਾ ਨੁਕਸਾਨ ਹੋਇਆ ਤੇ ਇਸ ਤਰੀਕੇ ਦੀ ਹੋਰ ਕਈ ਜਾਨਾਂ ਜਾ ਰਹੀਆਂ ਨੇ ਅਵਾਰਾ ਪਸ਼ੂਆਂ ਕਰਕੇ। ਤੇ ਇਸ ਕਰਕੇ ਹੁਣ ਜਿਹੜਾ ਹਿਮਾਚਲ ਸਰਕਾਰ ਹੈਗੀ ਹੈ ਉਹਨਾਂ ਨੇ ਜੋ ਵੀ ਕਾਊ ਸੈਸ ਵਸੂਲਿਆ ਉਹ ਕਿਸ ਤਰੀਕੇ ਨਾਲ ਉਹਨੂੰ ਯੂਟਿਲਾਈਜ਼ ਕਰਦੇ ਨੇ, ਕਿਸ ਤਰ੍ਹਾਂ ਇਸਤੇਮਾਲ ਕਰਦੇ ਨੇ, ਜਿਹੜੇ ਪੀੜਿਤ ਪਰਿਵਾਰ ਹੁੰਦੇ ਨੇ ਜਿਨ੍ਹਾਂ ਦੀ ਐਕਸੀਡੈਂਟ ਜਿਸ ਤਰੀਕੇ ਨਾਲ ਮੌਤ ਹੋ ਜਾਂਦੀ ਹੈ ਤੇ ਉਹਨਾਂ ਨੂੰ ਕਦੋਂ ਕਿੰਨਾ ਮੁਆਵਜ਼ਾ ਦਿੱਤਾ ਜਾਂਦਾ, ਇਹਦਾ ਪੂਰਾ ਹਿਸਾਬ ਕਿਤਾਬ ਹਿਮਾਚਲ ਸਰਕਾਰ ਦੇਵੇ। ਤੇ ਹਿਮਾਚਲ ਸਰਕਾਰ ਇਹ ਵੀ ਦੱਸੇ ਕਿ ਪਿਛਲੇ 3 ਸਾਲਾਂ 'ਚ ਕਾਊ ਸੈਸ 'ਚ ਕਿੰਨਾ ਪੈਸਾ ਆਇਆ, ਉਹਨੂੰ ਯੂਟਿਲਾਈਜ਼ ਕਿਵੇਂ ਕੀਤਾ ਗਿਆ, ਰੋਡ ਤੇ ਸੜਕਾਂ ਵਿੱਚ ਅਵਾਰਾ ਪਸ਼ੂਆਂ ਦੀ ਰੋਕਥਾਮ ਵਾਸਤੇ ਕੀ ਕੀ ਕਦਮ ਉਠਾਏ ਗਏ ਨੇ, ਇਹ ਸਾਰੀ ਜਾਣਕਾਰੀਆਂ ਮੰਗੀਆਂ ਗਈਆਂ, ਜਿਸ ਤੇ ਅੱਜ ਹਿਮਾਚਲ ਪ੍ਰਦੇਸ਼ ਹਾਈ ਕੋਰਟ ਦੇ ਚੀਫ ਜਸਟਿਸ ਜਿਹੜੇ ਹੈਗੇ ਨੇ ਉਹਨਾਂ ਦੀ ਬੈਂਚ ਨੇ ਸੁਣਵਾਈ ਕੀਤੀ ਤੇ ਇਸ ਪੂਰੇ ਮਾਮਲੇ 'ਚ ਹਿਮਾਚਲ ਸਰਕਾਰ ਨੂੰ ਨੋਟਿਸ ਜਾਰੀ ਕਰਕੇ ਜਵਾਬ ਮੰਗਿਆ ਜੀ।
ਜੀ ਪ੍ਰੀਤ, ਲਾਜ਼ਮੀ ਤੌਰ ਦੇ ਉੱਤੇ ਕਿਉਂਕਿ ਇਹ ਬੇਹੱਦ ਜ਼ਿਆਦਾ ਸੰਜੀਦਗੀ ਮੰਗਦਾ ਹੈ ਵਿਸ਼ਾ, Rajveer Jawanda ਦੀ ਮੌਤ ਹੋਈ, ਇਸ ਜਹਾਨ ਤੋਂ ਇੱਕ ਨੌਜਵਾਨ ਗਾਇਕ, ਕਾਬਲ ਗਾਇਕ ਚਲਾ ਗਿਆ ਤੇ ਹੁਣ ਚਰਚਾਵਾਂ ਕਾਊ ਸੈਸ ਨੂੰ ਲੈ ਕੇ ਹੋ ਰਹੀਆਂ ਨੇ। ਹਾਲਾਂਕਿ ਇਸ ਤੋਂ ਪਹਿਲਾਂ ਵੀ ਬਹੁਤ ਵਾਰੀ ਦੇਸ਼ ਦੇ ਵਿੱਚ ਇਹ ਮੰਗ ਉੱਠੀ ਹੈ ਕਿ ਵੱਡੇ ਪੱਧਰ ਦੇ ਉੱਤੇ ਪੈਸਾ ਵਸੂਲਿਆ ਜਾਂਦਾ ਹੈ, ਕਰੋੜਾਂ ਰੁਪਏ ਹਿਮਾਚਲ ਸਰਕਾਰ ਵਸੂਲਦੀ ਹੈ, ਪਰ ਅਸੀਂ ਵੇਖਿਆ ਕਿ ਜਦੋਂ ਅਸੀਂ ਹਿਮਾਚਲ ਜਾਂਦੇ ਹਾਂ ਤਾਂ ਇਸੇ ਤਰੀਕੇ ਦੇ ਨਾਲ ਜਿਹੜੇ ਅਵਾਰਾ ਪਸ਼ੂ ਨੇ ਉਹ ਸੜਕਾਂ ਦੇ ਉੱਤੇ ਘੁੰਮਦੇ ਵਿਖਾਈ ਦਿੰਦੇ ਨੇ। ਪ੍ਰੀਤ, ਨਾ ਤਾਂ ਪਸ਼ੂਆਂ ਦੇ ਲਈ ਕੋਈ ਇੰਤਜ਼ਾਮ ਹੁੰਦਾ ਹੈ ਕਿ ਉਹਨਾਂ ਨੂੰ ਕੋਈ ਸ਼ੈਲਟਰ ਮੁਹੱਈਆ ਕਰਵਾਇਆ ਜਾਏ, ਕਿਉਂਕਿ ਪਸ਼ੂਆਂ ਦੀ ਵੀ ਜਾਨ ਜਾਂਦੀ ਹੈ, ਨਾ ਸਿਰਫ ਇਨਸਾਨੀ ਜ਼ਿੰਦਗੀ। ਪਰ ਦੋਵੇਂ ਪਾਸੇ ਅਸੀਂ ਵੇਖ ਰਹੇ ਹਾਂ ਕਿ ਜ਼ਿੰਦਗੀਆਂ ਜਾ ਰਹੀਆਂ ਨੇ, ਹੱਲ ਕੋਈ ਹੋ ਨਹੀਂ ਰਿਹਾ।
ਜੀ ਬਿਲਕੁਲ, ਦੇਖੋ ਜਿਸ ਤਰੀਕੇ ਨਾਲ ਸੁਪਰੀਮ ਕੋਰਟ ਦੀ ਵੀ ਡਾਇਰੈਕਸ਼ਨ ਆਈਆਂ ਨੇ ਕਿ ਜਿਹੜੇ ਅਵਾਰਾ ਪਸ਼ੂ ਹੈਗੇ ਨੇ, ਇੱਥੇ ਤੱਕ ਕਿ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਵੀ ਅਵਾਰਾ ਪਸ਼ੂਆਂ ਦਾ ਮੁਆਵਜ਼ਾ ਤੈਅ ਕੀਤਾ। ਅਵਾਰਾ ਪਸ਼ੂਆਂ ਨੂੰ ਕਿਸ ਤਰੀਕੇ ਨਾਲ, ਚਾਹੇ ਉਹ ਕਿਸਾਨ ਛੱਡ ਦਿੰਦੇ ਨੇ ਜਾਂ ਕਿਸੇ ਵੀ ਤਰੀਕੇ ਨਾਲ ਉਹਨਾਂ ਨੂੰ ਛੱਡ ਦਿੱਤਾ ਜਾਂਦਾ, ਉਹ ਸੜਕਾਂ ਤੇ ਘੁੰਮਦੇ ਨੇ, ਜਿਨ੍ਹਾਂ ਨਾਲ ਹਾਦਸੇ ਵਾਪਰਦੇ ਨੇ ਔਰ ਕਈ ਕੀਮਤੀ ਜਾਨਾਂ ਵੀ ਜਾਂਦੀਆਂ ਨੇ ਔਰ ਕਈ ਲੋਕ ਗੰਭੀਰ ਤਰੀਕੇ ਨਾਲ ਘਾਇਲ ਵੀ ਹੋ ਜਾਂਦੇ ਨੇ ਔਰ ਸਾਰੀ ਉਮਰ ਕਿਸੇ ਨਾ ਕਿਸੇ ਤਰੀਕੇ ਨਾਲ ਅਪੰਗ ਬਣ ਜਾਂਦੇ ਨੇ। ਤੇ ਇਸ ਪੂਰੇ ਮਾਮਲੇ 'ਚ ਕਾਊ ਸ਼ੈਲਟਰਸ ਬਣਾਉਣ ਦਾ ਇਸ ਤਰੀਕੇ ਸਾਰੀ ਡਾਇਰੈਕਸ਼ਨਾਂ ਪਹਿਲਾਂ ਹੀ ਦਿੱਤੀਆਂ ਹੋਈਆਂ ਨੇ, ਲੇਕਿਨ ਜਦੋਂ ਸਰਕਾਰ ਦੂਸਰੇ ਪਾਸੇ ਉਹ ਕੰਮ ਤਾਂ ਸਹੀ ਤਰੀਕੇ ਨਾਲ ਨਹੀਂ ਕਰ ਰਹੀ, ਲੇਕਿਨ ਕਾਊ ਸੈਸ ਵੀ ਵਸੂਲ ਰਹੀ ਹੈ, ਉਹਦੇ ਤੋਂ ਵੀ ਲੋਕਾਂ ਤੋਂ ਪੈਸੇ ਲਏ ਜਾ ਰਹੇ ਨੇ, ਲੇਕਿਨ ਉਹ ਕਾਊ ਸੈਸ ਦਾ ਇਸਤੇਮਾਲ ਕਿੱਥੇ ਕੀਤਾ ਜਾ ਰਿਹਾ? ਉਹਦੇ ਵਿੱਚ ਇਸ ਤਰੀਕੇ ਦੇ ਕੈਟਲ ਪਾਉਂਡਸ ਬਣਾਏ ਜਾ ਸਕਦੇ ਸੀ, ਕੈਟਲ ਸ਼ੈਲਟਰ ਬਣਾਏ ਜਾ ਸਕਦੇ ਸੀ, ਜਿੱਥੇ ਅਵਾਰਾ ਪਸ਼ੂਆਂ ਨੂੰ ਰੱਖਿਆ ਜਾ ਸਕਦਾ ਸੀਗਾ। ਇਹ ਸਾਰੀ ਚੀਜ਼ਾਂ ਇਹ ਸਮਾਜਿਕ ਸੰਸਥਾਵਾਂ ਵੀ ਕੰਮ ਕਰਦੀਆਂ, ਲੇਕਿਨ ਸਰਕਾਰਾਂ ਦੇ ਤੌਰ ਤੇ ਚਾਹੇ ਉਹ ਵਸੂਲੇ ਜਾ ਰਹੇ ਨੇ ਇੰਨੇ, ਜਿਵੇਂ ਪਟੀਸ਼ਨਰ ਜਿਹੜੇ ਲਾਇਰਸ ਆਫ ਹਿਊਮਨ ਰਾਈਟਸ ਜਿਹੜੀ ਪਟੀਸ਼ਨ ਹੈਗੀ, ਉਹਨਾਂ ਨੇ ਦੱਸਿਆ ਕਿ ਪਿਛਲੇ ਇੱਕ ਸਾਲ 'ਚ 100 ਕਰੋੜ, ਔਰ 100 ਕਰੋੜ ਕੋਈ ਛੋਟੀ ਮੋਟੀ ਰਕਮ ਨਹੀਂ ਹੁੰਦੀ। ਸਿਰਫ ਅਵਾਰਾ ਪਸ਼ੂਆਂ ਉੱਤੇ ਹੀ ਤੁਸੀਂ ਕੰਟਰੋਲ ਕਰਨਾ ਸੀ ਤਾਂ ਕਿ ਸੜਕਾਂ ਤੇ ਉਹ ਨਾ ਆਉਣ, ਕਿ ਕੀਮਤੀ ਜਾਨਾਂ ਨਾ ਜਾਣ, ਜਾਨਵਰ ਵੀ ਘਾਇਲ ਹੋ ਜਾਂਦੇ ਨੇ ਕਈ ਤਰੀਕੇ ਨਾਲ, ਉਹ ਕਿਸ ਕਿਸ ਤਰੀਕੇ ਨਾਲ ਪਏ ਰਹਿੰਦੇ ਨੇ। ਉਹਨਾਂ ਵਾਸਤੇ ਚਾਹੇ ਦੋਨੋਂ ਪਾਸੇ ਦੇਖਿਆ ਜਾਵੇ ਤਾਂ ਇਹ ਪੂਰਾ ਰੋਕਥਾਮ ਬਹੁਤ ਜ਼ਰੂਰੀ ਹੈਗੀ ਹੈ, ਕਿਉਂਕਿ ਸੜਕਾਂ ਹਿਮਾਚਲ ਦੀ ਜਿਸ ਤਰੀਕੇ ਨਾਲ ਸੜਕਾਂ ਨੇ ਉਹ ਤੇ ਬਹੁਤ ਬੈਂਡਸ ਆਉਂਦੇ ਨੇ, ਇਮੀਡੀਏਟਲੀ ਤੁਹਾਡੇ ਸਾਹਮਣੇ ਕੋਈ ਜਾਨਵਰ ਆ ਜਾਂਦਾ, ਚਾਹੇ ਪਲੇਨਸ ਤੇ ਸੜਕਾਂ ਤਾਂ ਸਿੱਧੀਆਂ ਹੈਗੀਆਂ, ਤੁਸੀਂ ਥੋੜ੍ਹਾ ਜਿਹਾ ਅਲਰਟ ਹੋ ਸਕਦੇ ਹੋ, ਦੂਰੋਂ ਤੱਕ ਦਿਖਦਾ, ਲੇਕਿਨ ਹਿਮਾਚਲ ਜਿਸ ਤਰੀਕੇ ਨਾਲ ਇੱਕਦਮ ਕੁਝ ਵੀ ਆ ਸਕਦਾ ਤੁਹਾਡੇ ਸਾਹਮਣੇ ਔਰ ਬਹੁਤ ਵੱਡੀ ਦੁਰਘਟਨਾ ਹੋ ਸਕਦੀ ਹੈ। ਤੇ ਇਸ ਤਰੀਕੇ ਨਾਲ ਜੇ ਸਰਕਾਰਾਂ ਕਾਊ ਸੈਸ ਵਸੂਲ ਰਹੀਆਂ ਨੇ ਤੇ ਉਹ ਕਿੱਥੇ ਲਾ ਰਹੀਆਂ ਨੇ, ਕਿਸ ਤਰੀਕੇ ਨਾਲ, ਕਿਆ ਜਿਹੜੇ ਹਾਦਸੇ ਹੋ ਰਹੇ ਨੇ, ਜੇ ਦੁਰਘਟਨਾ ਹੋ ਰਹੀਆਂ ਨੇ ਤਾਂ ਉਹਨਾਂ ਦਾ ਕੋਈ ਮੁਆਵਜ਼ਾ ਵੀ ਦਿੱਤਾ ਜਾ ਰਿਹਾ ਜਾਂ ਨਹੀਂ ਦਿੱਤਾ ਜਾ ਰਿਹਾ। ਇਸ ਕਰਕੇ ਹਾਈ ਕੋਰਟ ਪਟੀਸ਼ਨ ਪਾਈ ਗਈ ਹੈ ਕਿ ਇੰਨਾ ਖੁਲਾਸਾ ਤਾਂ ਹੋ ਜਾਂਦਾ, ਸਾਹਮਣੇ ਆ ਗਿਆ ਕਿ 100 ਕਰੋੜ, ਲੇਕਿਨ ਉਹ 100 ਕਰੋੜ ਕਿੱਥੇ ਖਰਚਿਆ ਗਿਆ, ਕੀ ਕੀ ਜਾਨਵਰਾਂ ਵਾਸਤੇ ਕੀ ਕੀਤਾ ਗਿਆ, ਉਹਨਾਂ ਵਾਸਤੇ ਕੋਈ ਸ਼ੈਲਟਰ ਹੋਮਸ ਬਣਾਏ ਗਏ, ਕੁਝ ਉਹਨਾਂ ਨੂੰ ਫੜ ਕੇ ਕਿਤੇ ਸਾਈਡ ਤੇ ਰੱਖਿਆ ਗਿਆ ਕਿ ਉਹਨਾਂ ਨੂੰ ਵੀ ਕੋਈ ਪ੍ਰੋਬਲਮ ਨਾ ਹੋਵੇ ਔਰ ਸੜਕ ਦਾ ਜਿਹੜਾ ਟ੍ਰੈਫਿਕ ਉਹ ਵੀ ਚੱਲਦਾ ਰਹੇ, ਕਿ ਇਹ ਦੁਰਘਟਨਾ ਐਕਸੀਡੈਂਟ ਨਾ ਹੋਣ। ਉਹਨੇ ਬਾਕੀ 3 ਸਾਲਾਂ ਦਾ ਵੀ ਪੂਰਾ ਰਿਕਾਰਡ ਮੰਗ ਲਿਆ ਕਿ ਚਲੋ ਇੱਕ ਸਾਲ ਦਾ ਤਾਂ ਸਾਨੂੰ ਪਤਾ ਚੱਲ ਗਿਆ ਕਿ 100 ਕਰੋੜ ਹੈ, 3 ਸਾਲਾਂ 'ਚ ਕਿੰਨਾ ਪੈਸਾ ਆਇਆ ਔਰ ਉਹ ਕਿੱਥੇ ਕਿੱਥੇ ਲਾਇਆ ਗਿਆ ਔਰ ਕਿੰਨੇ ਕਿੰਨੇ ਉਹਦੇ ਵਿੱਚ ਜੇ ਐਕਸੀਡੈਂਟ ਹੋਏ ਹੋਣੇ, ਹੋਰ ਵੀ ਬੜੀ ਕੀਮਤੀ ਜਾਨਾਂ ਗਈਆਂ ਹੋਣੀਆਂ ਜਾਂ ਘਾਇਲ ਹੋਏ ਨੇ, ਉਹਨਾਂ ਵਾਸਤੇ ਕੀ ਮੁਆਵਜ਼ੇ ਦਿੱਤੇ ਗਏ, ਹੁਣੇ ਪੂਰੀ ਜਾਣਕਾਰੀ ਮੰਗੀ ਗਈ ਹਾਈ ਕੋਰਟ 'ਚ ਪਟੀਸ਼ਨ। ਔਰ ਹਾਈ ਕੋਰਟ ਨੇ ਵੀ ਹੁਣ ਪੂਰੇ ਮਾਮਲੇ ਨੂੰ ਕਾਫੀ ਸੰਜੀਦਾ ਸੰਗਿਆਨ ਲੈਂਦੇ ਹੋਏ ਤੇ ਹੁਣ ਹਿਮਾਚਲ ਪ੍ਰਦੇਸ਼ ਸਰਕਾਰ ਤੋਂ ਪੂਰਾ ਜਵਾਬ ਤਲਬੀ ਕਰ ਲਈ ਹੈ।
ਜੀ
ਉਮੀਦ ਹੈ ਕਿ 20 ਨਵੰਬਰ ਜਾਂ 21 ਨਵੰਬਰ ਨੂੰ ਇਸ ਪੂਰੇ ਮਾਮਲੇ ਦੀ ਦੁਬਾਰਾ ਜਦੋਂ ਸੁਣਵਾਈ ਹੋਵੇਗੀ ਤਾਂ ਉਦੋਂ ਹਿਮਾਚਲ ਸਰਕਾਰ ਨੂੰ ਇਹ ਸਾਰੀ ਜਾਣਕਾਰੀ ਹੁਣ Himachal High Court ਨੂੰ ਦੇਣੀ ਪਏਗੀ ਜੀ।
ਠੀਕ ਹੈ ਪ੍ਰੀਤ, ਬਹੁਤ ਬਹੁਤ ਧੰਨਵਾਦ ਤਮਾਮ ਜਾਣਕਾਰੀ ਦੇ ਲਈ। ਤਾਂ ਫਿਲਹਾਲ ਇੱਕ ਵੱਡਾ ਵਿਸ਼ਾ ਜਿਸ ਦੇ ਉੱਤੇ ਸਰਕਾਰਾਂ ਦਾ ਧਿਆਨ ਜ਼ਰੂਰ ਲਾਹੇਵੰਦ ਹੋਣਾ ਚਾਹੀਦਾ ਹੈ, ਕੇਂਦਰਿਤ ਹੋਣਾ ਚਾਹੀਦਾ ਹੈ, ਤਾਂ ਜੋ ਹਾਦਸਿਆਂ ਦਾ ਸ਼ਿਕਾਰ ਹੋਏ ਲੋਕ ਜਿਨ੍ਹਾਂ ਨੂੰ ਮੁਆਵਜ਼ਾ ਮਿਲੇ ਤੇ ਹਾਦਸਿਆਂ ਨੂੰ ਰੋਕਿਆ ਜਾ ਸਕੇ।